ਅੱਜ ਤੁਹਾਨੂੰ ਉਹ ਗੱਲ ਸੁਣਾਉਣਾ, ਬਹੁਤ ਪੁਰਾਣੇ ਸਮੇਂ 'ਚ ਨਾ, ਜਦੋਂ ਮੰਨ ਲਓ ਵੀ ਫੋਨ ਨਹੀਂ ਸੀ ਹੁੰਦੇ, ਮੋਬਾਇਲ ਮੋਬਾਇਲ ਫੋਨ ਨਹੀਂ ਸੀ ਹੁੰਦੇ, ਉਦੋਂ ਲੋਕਾਂ ਕੋਲ ਇੱਕ ਦੂਜੇ ਨਾਲ ਰਾਬਤਾ ਕਰਨ ਦਾ, ਗੱਲ ਕਰਨ ਦਾ ਇੱਕੋ ਸਾਧਨ ਸੀ, ਉਹ ਸੀ ਚਿੱਠੀ। ਤਾਂ ਜਦੋਂ ਕਿਸੇ ਨਾਲ ਗੱਲ ਕਰਦੇ ਤਾਂ ਉਹ ਚਿੱਠੀ ਰਾਹੀਂ ਗੱਲ ਕਰਦੇ। ਪਰ ਉਸ ਸਮੇਂ ਦੀ ਸਭ ਤੋਂ ਬੜੀ ਪ੍ਰੋਬਲਮ ਸੀ ਜਿਹੜੀ, ਉਹ ਇਹ ਸੀ ਵੀ ਚਿੱਠੀ ਹਰ ਇੱਕ ਇਨਸਾਨ ਲਿਖਣੀ ਨਹੀਂ ਸੀ ਜਾਣਦਾ ਅਤੇ ਹਰ ਇੱਕ ਇਨਸਾਨ ਪੜ੍ਹਨੀ ਨਹੀਂ ਸੀ ਜਾਣਦਾ, ਜਿਹੜੀ ਕਿ ਮੇਨ ਪ੍ਰੋਬਲਮ ਆਉਂਦੀ ਸੀ। ਤਾਂ ਉਹ ਦਿਨਾਂ ਦੀ ਗੱਲਬਾਤ ਨੂੰ ਇੱਕ ਰਾਈਟਰ ਆ ਪੰਜਾਬ ਦਾ, ਮੋਹਨ ਭੰਡਾਰੀ, ਉਹਨੇ ਆਪਦੀ ਇਹ ਸਾਂਝ ਕਿਵੇਂ ਲਿਖੀ ਆ, ਤੁਹਾਨੂੰ ਮੈਂ ਉਹ ਸੁਣਾਉਣਾ। ਇਹ ਵੈਸੇ ਤਾਂ ਪੰਜਵੀਂ ਛੇਵੀਂ 'ਚ ਇੱਕ ਕਵਿਤਾ ਦੇ ਰੂਪ 'ਚ ਵੀ ਆਈ ਹੋਈ ਆ, ਕਹਾਣੀ ਦੇ ਰੂਪ 'ਚ ਸੋਰੀ, ਵੀ ਉਹ ਕਿੱਦਾਂ ਲਿਖਦਾ ਇਹ ਚੀਜ਼ ਨੂੰ। ਉਹ ਕਹਿੰਦਾ ਵੀ ਮੈਨੂੰ ਇੰਨਾ ਕੁ ਔਖਾ ਲੱਗਦਾ ਸੀ ਚਿੱਠੀ ਲਿਖਣੀ ਲੋਕਾਂ ਦੀ, ਵੀ ਲੋਕ ਮੈਨੂੰ ਤੰਗ ਕਰ ਲੈਂਦੇ। ਤੰਗ ਇਸ ਕਰਕੇ ਕਰ ਲੈਂਦੇ ਕਿਉਂਕਿ ਕਹਿੰਦਾ ਉਸ ਸਮੇਂ ਮੈਂ ਹੀ ਇਕੱਲਾ ਪੰਜਵੀਂ ਪੜ੍ਹਿਆ ਹੋਇਆ ਸੀ, ਬਾਕੀ ਕੋਈ ਪਿੰਡ 'ਚ ਪੰਜਵੀਂ ਪੜ੍ਹਿਆ ਹੋਇਆ ਵੀ ਹੈ ਨਹੀਂ ਸੀ। ਤਾਂ ਉਹ ਕਹਿੰਦਾ ਵੀ ਪਿੰਡ 'ਚ ਪੰਜ ਚਾਰ ਮੁੰਡੇ ਜਾਂ ਕੁੜੀਆਂ ਹੋ ਗਏ ਸੀ ਜਿਹੜੇ ਕਿ ਪੰਜਵੀਂ ਪਾਸ ਸੀ। ਉਹ ਕਹਿੰਦਾ ਵੀ ਉਹ ਤੋਂ ਲਿਖਾ ਲਓ, ਪਰ ਲੋਕ ਇਹ ਕਹਿ ਦਿੰਦੇ ਵੀ ਹਰੇਕ ਮੂਹਰੇ ਆਪਦਾ ਢਿੱਡ ਨਹੀਂ ਫਰੋਲਿਆ ਜਾਂਦਾ, ਤਾਂ ਕਰਕੇ ਪੁੱਤਰਾ ਹੁਣ ਤੇਰੇ ਨਾਲ ਤਾਂ ਸਾਰਾ ਦੁੱਖ ਸੁੱਖ ਸਾਂਝਾ, ਵੀ ਤੂੰ ਹੀ ਸਾਡੀ ਇਹ ਕਹਾਣੀ ਲਿਖਿਆ ਕਰ। ਤੋ ਕਹਿੰਦਾ ਵੀ ਹੁੰਦਾ ਕੀ ਆ, ਲਿਖਣ 'ਚ ਮੈਨੂੰ ਕੋਈ ਪ੍ਰੋਬਲਮ ਵੀ ਨਹੀਂ ਸੀ, ਪਰ ਕਹਿੰਦਾ ਜਿਹੜੀਆਂ ਤਾਂ ਬੁੜੀਆਂ ਹੁੰਦੀਆਂ ਉਹ ਤਾਂ ਆਪਦੇ ਦੁੱਖ ਇੰਨੇ ਲੰਬੇ ਲੈ ਕੇ ਬਹਿ ਜਾਂਦੀਆਂ ਵੀ ਮੈਂ ਲਿਖਦਾ ਲਿਖਦਾ ਵੀ ਥੱਕ ਜਾਂਦਾ, ਪਰ ਉਹਨਾਂ ਦੇ ਦੁੱਖ ਨਾ ਘਟਦੇ। ਅਤੇ ਜਿਹੜੀਆਂ ਕਹਿੰਦਾ ਨਵੀਂ ਉਮਰ ਦੀਆਂ ਕੁੜੀਆਂ ਹੁੰਦੀਆਂ, ਉਹ ਕਹਿੰਦਾ ਵੀ ਸ਼ਿਵ ਕੁਮਾਰ ਬਟਾਲਵੀ ਦੀਆਂ ਪਿਆਰ ਦੀਆਂ ਸਤਰਾਂ ਤੋਂ ਲੈ ਕੇ ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ ਕਦ ਇਹਨਾਂ ਨੂੰ ਲੈ ਵੜਦੀਆਂ ਵੀ ਮੈਂ ਸੋਚਦਾ ਰਹਿੰਦਾ ਵੀ ਇਹ ਕਦ ਸਮਾਧੀ ਚੋਂ ਨਿਕਲਣ, ਕਦ ਹੋਰ ਗੱਲਾਂ ਦੱਸਣ ਜਿਹੜੀਆਂ ਮੈਂ ਲਿਖਾਂ, ਵੀ ਇੰਨਾ ਕੁ ਮੈਂ ਇਹਨਾਂ 'ਚ ਕਨਫਿਊਜ਼ ਹੋ ਜਾਂਦਾ। ਤਾਂ ਉਹ ਆਪਦੀ ਇਹਨਾਂ 'ਚ ਕੀ ਲਿਖਦਾ, ਕਹਿੰਦਾ ਵੀ ਮੈਂ ਬਹੁਤ ਇਹਨਾਂ ਨੂੰ ਮਿੰਨਤਾਂ ਕਰਦਾ ਵੀ ਤੁਸੀਂ ਕਿਸੇ ਹੋਰ ਤੋਂ ਲਿਖਾ ਲਓ, ਹੋਰ ਟੋਪਿਕ 'ਤੇ, ਕਹਿੰਦਾ ਪਰ ਉਹ ਮੰਨਦੀਆਂ ਨਾ। ਪਰ ਕਹਿੰਦਾ ਚਲੋ ਫਿਰ ਮੈਨੂੰ ਵੀ ਇੱਕ ਗੱਲ ਦਾ ਤਰਸ ਆ ਜਾਂਦਾ ਵੀ ਹੁਣ ਜੇ ਇਹਨਾਂ ਨੇ ਤੇਰੇ 'ਤੇ ਯਕੀਨ ਕੀਤਾ ਹੀ ਆ ਤਾਂ ਤੂੰ ਵੀ ਇਹਨਾਂ ਨੂੰ ਉਦਾਸ ਨਾ ਕਰ, ਵੀ ਇਹਨਾਂ ਦੇ ਦੁੱਖ ਸੁੱਖਾਂ ਨਾਲ ਸਾਂਝ ਪਾ ਕੇ ਜਿਵੇਂ ਕਹਿੰਦੀਆਂ ਨੇ ਉੱਦਾਂ ਲਿਖੀ ਚੱਲ। ਤਾਂ ਕਹਿੰਦਾ ਇੱਕ ਇੱਦਾਂ ਹੀ ਬੁੜੀ ਆ ਜਾਂਦੀ ਆ ਮੇਰੇ ਕੋਲੇ, ਹਰਨਾਮ ਕੌਰ ਸ਼ਾਇਦ ਉਹਦਾ ਨਾਮ ਲਿਖਦਾ ਉਹ 'ਚ। ਕਹਿੰਦਾ ਉਹ ਕਹਿੰਦੀ ਆ ਵੀ ਪੁੱਤਰਾ ਮੈਂ ਚਿੱਠੀ ਲਿਖਾਉਣੀ ਸੀ ਤੇਰੇ ਤੋਂ। ਕਹਿੰਦਾ ਇੱਦਾਂ ਹੁੰਦਾ ਕਈ ਤਾਂ ਮੈਨੂੰ ਆਪਦੇ ਘਰੇ ਲੈ ਜਾਂਦੇ ਅਤੇ ਕਈ ਮੇਰੇ ਘਰੇ ਆ ਕੇ ਚਿੱਠੀ ਲਿਖਾ ਲੈਂਦੀਆਂ। ਕਹਿੰਦਾ ਉਹ ਕਹਿੰਦੀ ਵੀ ਪੁੱਤਰਾ ਘਰ ਨੂੰ ਆ ਜਾਈਂ, ਉੱਥੇ ਚਿੱਠੀ ਲਿਖੀ ਸਾਡੀ। ਕਹਿੰਦਾ ਮੈਂ ਕਿਹਾ ਵੀ ਚਲੋ ਤਾਈ ਮੈਂ ਆਉਂਦਾ। ਉਹਦੇ ਮਗਰ ਮਗਰ ਕਹਿੰਦਾ ਜਿਉਂ ਹੀ ਮੈਂ ਤੁਰਦਾ ਵੀ ਚਲੋ ਉਹਦੀ ਚਿੱਠੀ ਲਿਖ ਕੇ ਆਉਂਦਾ, ਜਾਂਦੀ ਉਹ ਕਹਿੰਦਾ ਕਾੜ੍ਹਨੀ 'ਚੋਂ ਦੁੱਧ ਦਾ ਗਲਾਸ ਭਰ ਕੇ ਜਾਂ ਮੈਨੂੰ ਦਿੰਦੀ ਆ। ਤਾਂ ਦੁੱਧ ਇੰਨਾ ਕੁ ਗਰਮ ਹੁੰਦਾ ਕਹਿੰਦਾ ਕਹਿੰਦਾ ਮੈਨੂੰ ਕਹਿੰਦੀ ਆ ਵੀ ਪੁੱਤਰਾ ਪੀ ਲੈ, ਇਹ 'ਚ ਬੈ ਭਰ ਜੂਗੀ। ਪਿੱਤਲ ਦਾ ਗਲਾਸ ਕਹਿੰਦਾ ਭਰ ਕੇ ਮੈਨੂੰ ਦੇ ਦਿੰਦੀ ਆ ਅਤੇ ਕਹਿੰਦੀ ਵੀ ਬੈ ਭਰ ਜਾਂਦੀ ਹੁੰਦੀ ਆ, ਪੁੱਤਰਾ ਪੀ ਲੈ ਇਹਨੂੰ ਜਲਦੀ ਤੋਂ ਜਲਦੀ। ਕਹਿੰਦਾ ਜਿਉਂ ਹੀ ਮੈਂ ਗਲਾਸ ਬੁੱਲ੍ਹਾਂ ਨੂੰ ਲਾਇਆ, ਮੇਰੇ ਬੁੱਲ੍ਹ ਮੱਚ ਜਾਂਦੇ ਆ, ਜੀਭ ਵੀ ਮੱਚ ਜਾਂਦੀ ਆ, ਕਿਉਂਕਿ ਦੁੱਧ ਜ਼ਿਆਦਾ ਗਰਮ ਹੁੰਦਾ। ਕਹਿੰਦਾ ਫਿਰ ਕੀ ਹੁੰਦਾ, ਮੈਂ ਉਹਨੂੰ ਕਹਿਣਾ ਵੀ ਤਾਈ ਚਲੋ ਕੋਈ ਗੱਲ ਨਹੀਂ, ਤੁਸੀਂ ਆਪਦੀ ਚਿੱਠੀ ਸ਼ੁਰੂ ਕਰਾਓ, ਦੁੱਧ ਮੈਂ ਆਪੇ ਪੀ ਲੂੰਗਾ। ਕਹਿੰਦਾ ਉਹ ਸਭ ਤੋਂ ਪਹਿਲਾਂ ਕਹਿੰਦੀ ਆ ਵੀ ਮੇਰੇ ਵੱਲੋਂ ਮੇਰੇ ਫੌਜੀ ਪੁੱਤ ਨੂੰ ਇਹ ਲਿਖ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਪੁੱਤਰਾ, ਤੈਨੂੰ ਤੇਰੀ ਮਾਂ ਵੱਲੋਂ, ਵੀ ਐਤਕੀ ਬਾਪੂ ਜੀ ਤੇਰਾ ਤਰੀਕ 'ਤੇ ਗਿਆ ਸੀ, ਜਿਹੜਾ ਆਪਣਾ ਕੇਸ ਚੱਲਦਾ ਸੀ ਉਹਦੀ ਤਰੀਕ ਪੰਦਰਾਂ ਦਿਨ ਬਾਅਦ ਪੈਂਦੀ ਹੁੰਦੀ ਆ ਅਤੇ ਜੱਜ ਨੇ ਪੰਦਰਾਂ ਦਿਨ ਦੀ ਤਰੀਕ ਫੇਰ ਪਾਤੀ। ਸਭ ਤੋਂ ਪਹਿਲੀ ਗੱਲ ਮੇਰੇ ਪੁੱਤ ਨੂੰ ਇਹ ਲਿਖ ਅਤੇ ਦੂਜੇ ਨੰਬਰ 'ਤੇ ਲਿਖ ਵੀ ਐਤਕੀ ਜਿਹੜੀ ਆਪਣੀ ਫੁੱਲੀ ਮੱਝ ਸੀ ਉਹ ਫੇਰ ਤੂਗੀ, ਵੀ ਉਹਨੇ ਕਟਰੂ ਖਰਾਬ ਕਰਤਾ, ਤੂਗੀ ਆ ਉਹ। ਤਾਂ ਕਹਿੰਦਾ ਮੈਂ ਵੀ ਤਾਈ ਠੀਕ ਆ, ਚਲੋ ਇਹ ਵੀ ਲਿਖ ਦਿੰਦਾ। ਤਾਂ ਕਹਿੰਦਾ ਇੰਨਾ ਅਫਸੋਸੀ ਜਾਂਦੀ ਹੈ ਤਾਂ ਜਾਨੂੰ ਵਿੱਚੋਂ ਮੈਨੂੰ ਇੱਕ ਟਾਕੀ ਰਾਹੀਂ ਹਾਏ ਦੀ ਆਵਾਜ਼ ਸੁਣਦੀ ਹੈ ਵੀ ਜਿੱਦਾਂ ਕੋਈ ਤਕਲੀਫ 'ਚ ਹੋਵੇ। ਕਹਿੰਦਾ ਮੈਂ ਉਹਨੂੰ ਵਿੱਚੇ ਪੁੱਛਿਆ ਵੀ ਤਾਈ ਇਹ ਕੌਣ ਆ ਦੁੱਖ 'ਚ? ਤਾਂ ਉਹ ਦੱਸਦੀ ਹੈ ਵੀ ਇਹ ਮੇਰੀ ਨੂੰਹ ਆ। ਨੂੰਹ ਦਾ ਮੈਂ ਨਾਂ ਭੁੱਲ ਗਿਆ, ਵੀ ਇਹ ਮੇਰੀ ਨੂੰਹ ਆ, ਇਹਦੇ ਪਰਸੋਂ ਬੱਚਾ ਹੋਇਆ ਜਿਹੜਾ ਕਿ ਜਨਮ ਲੈਣ ਤੋਂ ਥੋੜ੍ਹਾ ਚਿਰ ਬਾਅਦ ਗੁਜ਼ਰ ਗਿਆ। ਤੂੰ ਇਹ ਵੀ ਲਿਖ ਦੇ ਵੀ ਤੇਰੀ ਘਰ ਵਾਲੀ ਕੋਲ ਪਰਸੋਂ ਮੁੰਡਾ ਹੋਇਆ ਸੀ, ਦੇਖ ਕੇ ਤਾਂ ਐਵੇਂ ਲੱਗਦਾ ਸੀ ਵੀ ਜਿਵੇਂ ਤੂੰ ਆ ਗਿਆ ਹੋਵੇਂ ਫੌਜ 'ਚੋਂ, ਪਰ ਇੱਦਾਂ ਖੁਸ਼ੀਆਂ ਸਾਡੀਆਂ ਰੱਬ ਤੋਂ ਜਰ ਨਹੀਂ ਹੋਈਆਂ, ਜਿਹੜਾ ਕਿ ਜਨਮ ਦਿਨ ਤੋਂ ਥੋੜ੍ਹਾ ਚਿਰ ਬਾਅਦ ਹੀ ਰੱਬ ਨੇ ਸਾਤੋਂ ਤੇਰਾ ਪੁੱਤ ਖੋਹ ਲਿਆ। ਤਾਂ ਫਿਰ ਉਹ ਦੱਸਦੀ ਹੈ ਵੀ ਬਲਦ ਨੂੰ ਆਪਣੇ ਨੂੰ ਕੋਈ ਪ੍ਰੋਬਲਮ ਹੋ ਗਈ ਸੀ, ਤਾਂ ਬਲਦ ਵੀ ਆਪਣਾ ਕਾਫੀ ਔਖਾ, ਦੇਖਿਆ ਨਹੀਂ ਜਾਂਦਾ ਉਹਦਾ ਦੁੱਖ ਤਕਲੀਫ। ਅਤੇ ਹੋ ਸਕਦੇ ਤਾਂ ਆਪਾਂ ਬਾਰੂ ਨਾ ਵੇਚਦੇ, ਬਾਰੂ ਆਪਣਾ ਰੱਖਿਆ ਹੋਇਆ ਸੀ ਪਰ ਦੋ ਤੋਂ ਕੀ ਕਰਾਉਣਾ ਸੀ, ਤਾਂ ਕਰਕੇ ਇੱਕ ਵੇਚਤਾ। ਕਹਿੰਦਾ ਮੈਂ ਹੌਂਕਾ ਜਿਹਾ ਭਰ ਕੇ ਪੁੱਛਿਆ ਵੀ ਤਾਈ ਜੀ ਬਾਰੂ ਕੌਣ? ਤਾਂ ਕਹਿੰਦਾ ਉਹ ਦੱਸਦੀ ਆ ਵੀ ਪੁੱਤਰਾ ਆਪਣਾ ਬੌਲਦ ਸੀ ਦੂਜਾ, ਜਦੋਂ ਇਹ ਹਾਲੀ ਕੱਢ ਲਿਆ ਸੀ ਤੇਰੇ ਤਾਏ ਨੇ, ਤਾਂ ਦੋ ਤੋਂ ਕੀ ਕਰਾਉਣਾ ਸੀ ਆਪਾਂ, ਤਾਂ ਕਰਕੇ ਬਾਰੂ ਵੇਚਤਾ। ਤਾਂ ਅੱਗੇ ਕਹਿੰਦਾ ਉਹ ਕਹਿੰਦੀ ਆ ਵੀ ਕੁੜੀ ਨੂੰ ਵੀ ਲਿਖ ਦੇ ਵੀ ਕੁੜੀ ਆ ਜਿਹੜੀ ਤੇਰੀ ਭੈਣ, ਉਹਨੂੰ ਉਹਦੇ ਸਹੁਰੇ ਲੈ ਕੇ ਨਹੀਂ ਜਾਂਦੇ, ਕਿੰਨਾ ਚਿਰ ਹੋ ਗਿਆ ਦੇਹਲੀਆਂ 'ਤੇ ਬੈਠੀ ਆ। ਅਤੇ ਪੁੱਤਰਾ ਤੂੰ ਇਹ ਚਿੱਠੀ ਨੂੰ ਚਿੱਠੀ ਨਾ ਸਮਝੀ, ਤਾਰ ਸਮਝੀ ਅਤੇ ਫੌਜ 'ਚੋਂ ਆਪਦਾ ਨਾਵਾਂ ਕਟਾ ਕੇ, ਮਤਲਬ ਕਿ ਨਾਂ ਕਟਾ ਕੇ ਜਲਦੀ ਤੋਂ ਜਲਦੀ ਪਿੰਡ ਆਉਣ ਦੀ ਕੋਸ਼ਿਸ਼ ਕਰ, ਤਾਂ ਜੋ ਇਹ ਜਿਹੜੇ ਦੁੱਖਾਂ ਤਕਲੀਫਾਂ ਨੇ ਇਹਨਾਂ ਨੂੰ ਤੂੰ ਹੱਲ ਕਰ ਸਕੇ। ਉਹ ਕਹਿੰਦਾ ਵੀ ਇੰਨੀ ਚਿੱਠੀ ਲਿਖਣ ਦੇ ਬਾਵਜੂਦ ਵੀ ਮੈਨੂੰ ਬਿਲਕੁਲ ਵੀ ਔਖਾ ਜਾਂ ਕੋਈ ਘਬਰਾਹਟ ਮਹਿਸੂਸ ਨਹੀਂ ਹੋਈ। ਪਰ ਕਹਿੰਦਾ ਉਹਦੇ ਇੱਕ ਬੋਲ ਮੈਨੂੰ ਅੰਦਰ ਤੱਕ ਛੂਹ ਕੇ ਲੈ ਗਏ। ਜਦੋਂ ਕਹਿੰਦਾ ਇੰਨੇ ਦੁੱਖ ਲਿਖਣ ਤੋਂ ਬਾਅਦ ਮੈਨੂੰ ਇਹ ਲੱਗਿਆ ਵੀ ਜਿੱਦਾਂ ਸਾਰੇ ਹੀ ਦੁੱਖ ਇਸ ਵਿਚਾਰੀ ਮਾਈ ਦੇ ਘਰੇ ਆਏ ਗਏ ਹੋਣ, ਵੀ ਪਰਮਾਤਮਾ ਨੇ ਸਭ ਤੋਂ ਜ਼ਿਆਦਾ ਧੱਕਾ ਹੀ ਇਸ ਨਾਲ ਕੀਤਾ ਹੋਵੇ। ਪਰ ਕਹਿੰਦਾ ਫੇਰ ਵੀ ਮੈਂ ਉਹਨੂੰ ਪੁੱਛਿਆ ਵੀ ਤਾਈ ਹੋਰ ਕੋਈ ਗੱਲਬਾਤ? ਤਾਂ ਕਹਿੰਦੀ ਆ ਵੀ ਪੁੱਤਰਾ ਇੱਕ ਵਾਰੀ ਇੱਦਾਂ ਕਰ, ਸਾਰੀ ਚਿੱਠੀ ਮੈਨੂੰ ਪੜ੍ਹ ਕੇ ਸੁਣਾ ਦੇ, ਤਾਂ ਜੋ ਕੋਈ ਗੱਲਬਾਤ ਰਹਿੰਦੀ ਹੋਈ ਮੈਂ ਤੈਨੂੰ ਦੱਸ ਸਕਾਂ ਅਤੇ ਤੂੰ ਉਹ ਦੁਬਾਰਾ ਲਿਖੇ। ਤਾਂ ਕਹਿੰਦਾ ਮੈਂ ਜਿਉਂ ਹੀ ਉਹਨੂੰ ਦੁਬਾਰਾ ਇਕੱਲਾ ਇਕੱਲਾ ਲਫ਼ਜ਼ ਜਿਹੜਾ ਉਹਦੇ ਦੁਆਰਾ ਮੈਨੂੰ ਸਮਝਾਇਆ ਗਿਆ, ਦੱਸਿਆ ਗਿਆ, ਮੈਂ ਇੱਕ ਵਾਰੀ ਰਿਪੀਟ ਕਰਕੇ ਉਹਨੂੰ ਜਦੋਂ ਸੁਣਾਈ, ਤਾਂ ਕਹਿੰਦਾ ਉਹ ਹੌਂਕਾ ਜਿਹਾ ਭਰ ਕੇ ਕਹਿੰਦੀ ਵੀ ਚੱਲ ਪੁੱਤਰਾ ਠੀਕ ਆ, ਤੇਰਾ ਧੰਨਵਾਦ। ਕਹਿੰਦਾ ਮੈਂ ਵੀ ਹੋਰ ਕੋਈ ਸ਼ਬਦ? ਕਹਿੰਦਾ ਉਹ ਕਹਿੰਦੀ ਆ ਵੀ ਹੋਰ ਪੁੱਤਰਾ ਕੋਈ ਗੱਲਬਾਤ ਆ, ਤੂੰ ਵੀ ਇਸੇ ਨਗਰ ਦਾ ਵਾਸੀ ਆ, ਤੈਨੂੰ ਸਾਡੀ ਕੋਈ ਪਤਾ, ਤੂੰ ਬਾਹਰ ਅੰਦਰ ਲੋਕਾਂ ਤੋਂ ਸੁਣੀ ਹੋਵੇ, ਤੂੰ ਆਪਦੇ ਕੋਲੋਂ ਉਹ ਲਿਖ ਦੇ। ਕਹਿੰਦਾ ਮੈਂ ਉਹਨੂੰ ਕਹਿੰਦਾ ਵੀ ਨਹੀਂ ਤਾਈ, ਬਸ ਠੀਕ ਆ ਬਾਕੀ ਤਾਂ। ਕਹਿੰਦਾ ਤਾਂ ਉਹ ਕਹਿੰਦੀ ਆ ਵੀ ਚੱਲ ਪੁੱਤਰਾ ਫਿਰ ਇੱਕ ਗੱਲ ਕਹਿ ਕੇ ਚਿੱਠੀ ਦਾ ਐਂਡ ਕਰ ਦੇ। ਕਹਿੰਦਾ ਉਹੀ ਗੱਲ ਮੈਨੂੰ ਅੰਦਰ ਤੱਕ ਤੋੜ ਗਈ ਜਦੋਂ ਉਹਨੇ ਕਿਹਾ ਵੀ ਐਂਡ 'ਤੇ ਲਿਖ ਦੇ ਪੁੱਤਰਾ ਬਾਕੀ ਸਭ ਸੁੱਖ ਸਾਂਦ ਆ। ਕਹਿੰਦਾ ਉਹ ਬਾਕੀ ਸਭ ਸੁੱਖ ਸਾਂਦ ਮੈਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਲੱਗੀ ਵੀ ਸਾਡੇ ਪੰਜਾਬ ਦੇ ਲੋਕ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਇੰਨੇ ਦੁੱਖ 'ਚ ਹੋਣ ਦੇ ਬਾਵਜੂਦ ਵੀ ਕਿੱਦਾਂ ਉਹਨਾਂ ਦੇ ਮੂੰਹ 'ਚੋਂ ਇੱਕੋ ਗੱਲ ਨਿਕਲਦੀ ਆ ਵੀ ਬਾਕੀ ਸਭ ਸੁੱਖ ਸਾਂਦ ਆ। ਅੱਜ ਵੀ ਕਹਿੰਦਾ ਤੁਸੀਂ ਚਾਹੇ ਦੇਖੋ ਵੀ ਚਾਹੇ ਚਿੱਠੀ ਤੋਂ ਫੋਨ ਦਾ ਜ਼ਮਾਨਾ ਆ ਗਿਆ, ਕੋਈ ਕਿੱਡੀ ਬੜੀ ਪ੍ਰੋਬਲਮ 'ਚ ਵੀ ਹੋਵੇ, ਚਾਹੇ ਕਿਸੇ ਤੋਂ ਕਿਸੇ ਨੇ ਮਦਦ ਲੈਣੀ ਆ, ਪਰ ਕਹਿੰਦਾ ਜਦੋਂ ਉਹ ਹੈਲੋ ਕਹਿ ਕੇ ਪੁੱਛਦਾ ਅਗਲਾ ਮੂਹਰਿਓਂ ਵੀ ਹੋਰ ਕਿੱਦਾਂ, ਤਾਂ ਕਹਿੰਦਾ ਉਹ ਇਹੀ ਕਹਿੰਦਾ ਵੀ ਬਾਕੀ ਸਭ ਠੀਕ ਠਾਕ ਆ। ਉਹ ਤੋਂ ਬਾਅਦ ਕਹਿੰਦਾ ਅਗਲਾ ਆਪਦਾ ਦੁੱਖ ਦੱਸਣਾ ਸ਼ੁਰੂ ਕਰਦਾ, ਪਰ ਉਹ ਤੋਂ ਪਹਿਲਾਂ ਤਾਂ ਕਹਿੰਦਾ ਉਹਦੇ ਮੂੰਹ 'ਚੋਂ ਇੱਕੋ ਗੱਲ ਨਿਕਲਦੀ ਆ ਵੀ ਬਾਕੀ ਸਭ। ਸੁਣਨ ਨੂੰ ਬਹੁਤ ਅਜੀਬੋ ਗਰੀਬ ਜਿਹੀ ਲੱਗੀ, ਯਾਦ ਵੀ ਆਈ ਪੁਰਾਣੀ, ਇੱਕ ਪੁਰਾਣੀ ਯਾਦ ਐਵੇਂ ਆਈ ਵੀ ਇਹ ਪੰਜਵੀਂ ਜਾਂ ਛੇਵੀਂ 'ਚ ਮੇਰੀ ਪੜ੍ਹੀ ਹੋਈ ਸੀ। ਸੋ ਅੱਜ ਕੁਦਰਤੀ ਲਿੰਕ ਮੂਹਰੇ ਆ ਗਿਆ, ਸੋ ਸੋਚਿਆ ਤੁਹਾਡੇ ਯਾਦ ਕਰਾਈ ਜਾਵੇ, ਸ਼ੇਅਰ ਕੀਤੀ ਜਾਵੇ, ਕਿਉਂਕਿ ਮੈਨੂੰ ਅੱਜ ਦੇ ਕਿਤਾਬਾਂ 'ਚ ਤਾਂ ਪਤਾ ਨਹੀਂ ਵੀ ਇਹ ਸਟੋਰੀ ਹੈਗੀ ਹੈ ਜਾਂ ਨਹੀਂ ਹੈਗੀ, ਪਰ ਜਦੋਂ ਮੈਂ ਪੜ੍ਹਦਾ ਸੀ ਉਦੋਂ ਇਹ ਸਟੋਰੀ ਬਹੁਤ ਜਿੱਦਾਂ ਕਹਿ ਲਈਏ ਵੀ ਫੇਮਸ ਸੀਗੀ ਵੀ ਬਾਕੀ ਪੁੱਤਰਾ ਸਭ ਸੁੱਖ ਸਾਂਦ ਆ। ਸੋ ਕਿਹਨੇ ਕਿਹਨੇ ਕਹਾਣੀ ਪਹਿਲਾਂ ਸੁਣੀ ਹੋਈ ਆ ਜਾਂ ਪੜ੍ਹੀ ਹੋਈ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਾਂਗੇ ਨਵੇਂ ਕਿਸੇ ਵੀਡੀਓ 'ਤੇ, ਨਵੇਂ ਕਿਸੇ ਕੰਸੈਪਟ 'ਤੇ, ਉਦੋਂ ਤੱਕ ਸਾਰਿਆਂ ਦਾ ਧੰਨਵਾਦ ਆ। ਸੋ ਨਾਲ ਨਾਲ ਤੁਸੀਂ ਜੀਰੀ ਦਾ ਵੀ ਗੇੜਾ ਮਾਰ ਲਿਆ ਆਪਣੀ ਦਾ। ਸੋ ਕਿੱਦਾਂ ਲੱਗੀ ਜੀਰੀ ਵੀ ਕਹਾਣੀ ਦੇ ਨਾਲ ਨਾਲ। ਮੀਂਹ ਪੈ ਕੇ ਹਟਿਆ, ਵੱਟ ਤਿਲਕਣੀ ਆ, ਪੈਰ ਤਿਲਕਦਾ ਕੁਛ। ਆਹ ਦੇਖੋ ਟੋਏ ਭਰੇ ਖੜੀ ਤੇ ਵੱਟਾਂ ਪਰ, ਬਹੁਤ ਹੌਲੀ ਹੌਲੀ ਤੁਰਨਾ ਪੈਂਦਾ।
ਸੋ ਆਹ ਕਾਗਜ਼ ਲੱਗਿਆ ਹੁੰਦਾ ਨਾ ਇੱਕ ਵੱਟਾਂ ਪਰ, ਤੁਸੀਂ ਦੇਖਿਆ ਹੋਊਗਾ, ਆਮ ਲੋਕ ਹੁਣ ਜ਼ਿਆਦਾਤਰ ਲਾ ਦਿੰਦੇ। ਇਹਦੀ ਵੀ ਤੁਹਾਨੂੰ ਇੱਕ ਮੈਂ ਗੱਲ ਦੱਸਦਾ, ਮੈਂ ਇਹ ਵੀ ਪੜ੍ਹੀ ਸੀ ਕਿਤੇ ਨਾ, ਸੌਰੀ, ਵੀਡੀਓ ਦੇਖੀ ਸੀ। ਕੋਈ ਨੌਜਵਾਨ ਮੰਨ ਲਓ ਵੀ ਇਹਦੇ ਵਿੱਚ ਕੱਖ ਹੋ ਜਾਂਦਾ ਥੱਲੇ ਇਹਦੇ, ਤੁਹਾਨੂੰ ਦਿਖਾ ਵੀ ਦਿੰਦਾ, ਜਿੱਦਾਂ ਕਿ ਆਹ ਹੋਇਆ ਹੋਇਆ, ਆਹ ਦੇਖੋ। ਉਹ ਕਹਿੰਦਾ ਵੀ ਨੌਜਵਾਨ ਇੱਦਾਂ ਕੱਖ ਕੱਢ ਰਿਹਾ ਸੀ ਕੋਈ, ਅਤੇ ਕੱਢਦੇ ਕੱਢਦੇ ਉਹਨੂੰ ਪਤਾ ਨਹੀਂ ਲੱਗਿਆ ਵੀ ਉਹਨੂੰ ਇੱਦਾਂ ਲੱਗਿਆ ਵੀ ਕਿਸੇ ਤਿੱਖੀ ਚੀਜ਼ ਨੇ ਜਿੱਦਾਂ ਉਹਨੂੰ ਕੱਟ ਲਿਆ ਹੁੰਦਾ, ਵੀ ਜਿੱਦਾਂ ਸੂਈ ਟਾਈਪ ਕੁਛ ਜਾਂ ਭਰਿੰਡ ਟਾਈਪ ਲੜ ਗਿਆ ਹੁੰਦਾ। ਤਾਂ ਕਹਿੰਦਾ ਵੀ ਉਹਨੇ ਅਣਗੌਲਿਆ ਜਿਹਾ ਕਰਤਾ ਵੀ ਚਲੋ ਉੱਦਾਂ ਹੀ ਕਿਸੇ ਚੀਜ਼ ਨੇ ਕੱਟ ਲਿਆ। ਤਾਂ ਰਾਤ ਨੂੰ ਕਹਿੰਦਾ ਜਦੋਂ ਉਹ ਆਪਦਾ ਨਹਾਉਣ ਧੋਣ ਤੋਂ ਬਾਅਦ ਆ ਕੇ ਘਰੇ ਪੈਂਦਾ, ਤਾਂ ਪੈਣ ਤੋਂ ਬਾਅਦ ਉਹਨੂੰ ਉਸ ਚੀਜ਼ ਦਾ ਜਲਾਟ ਜਿਹਾ ਜ਼ਿਆਦਾ ਮਹਿਸੂਸ ਹੋਣ ਲੱਗਦਾ। ਤਾਂ ਮਹਿਸੂਸ ਹੋਈ ਜਾਂਦਾ ਜਦੋਂ, ਤਾਂ ਉਹ ਪਹਿਲਾਂ ਤਾਂ ਘਰਦਿਆਂ ਨਾਲ ਗੱਲ ਸ਼ੇਅਰ ਨਹੀਂ ਕਰਦਾ ਵੀ ਚਲੋ ਹੁਣ ਰਾਤ ਦਾ ਸਮਾਂ, ਕਿਹਨੂੰ ਠਾਲਾਂਗੇ, ਹੈ ਨਾ। ਤਾਂ ਫਿਰ ਜਦ ਬਾਹਲੀ ਉਹਦੀ ਬੇਵਸੀ ਹੋ ਜਾਂਦੀ ਆ, ਤਾਂ ਆਪਦੇ ਘਰਦਿਆਂ ਨੂੰ ਠਾਲਦਾ ਵੀ ਮੇਰੇ ਤਾਂ ਦਰਦ ਜ਼ਿਆਦਾ ਹੋ ਰਿਹਾ, ਤੁਸੀਂ ਦੇਖੋ ਮੈਨੂੰ ਲੈ ਕੇ ਜਾਓ ਕਿਸੇ ਪਾਸੇ। ਤਾਂ ਉਹਦੇ ਘਰ ਦੇ ਜਦੋਂ ਉਹਨੂੰ ਲੈ ਕੇ ਜਾਂਦੇ ਨੇ, ਉਸ ਜਦ ਨੂੰ ਦਿਨ ਚੜ੍ਹ ਜਾਂਦਾ। ਤਾਂ ਉਹ ਵੀਡੀਓ ਦੇ ਮੁਤਾਬਕ ਵੀ ਉਹ ਜਿਹੜਾ ਨੌਜਵਾਨ ਸੀ, ਉਹਨੂੰ ਕਿਸੇ ਸੱਪ ਨੇ ਕੱਟ ਲਿਆ ਸੀ, ਅਤੇ ਸੱਪ ਦੇ ਕੱਟਣ ਨਾਲ ਉਹਦੀ ਮੁੰਡੇ ਦੀ ਮੰਨ ਲਓ ਵੀ ਨਾ ਦਰਦ ਸਹਿਣ ਯੋਗ ਹੋਣ ਕਰਕੇ ਉਹਦੀ ਥੋੜ੍ਹੇ ਕੁ ਚਿਰ 'ਚ ਮੌਤ ਹੋ ਗਈ। ਸੋ ਇਹ ਕਾਗਜ਼ ਆ ਜਿਹੜਾ ਆਪਾਂ ਲਾ ਤਾਂ ਦਿੰਦੇ ਹਾਂ, ਸੋ ਇਹਦਾ ਫਾਇਦਾ ਬਹੁਤ ਆ, ਪਰ ਇਹਦਾ ਜਿਹੜਾ ਇਹ ਨੁਕਸਾਨ ਆ, ਜੇ ਕਿਤੇ ਕੱਖ ਕੱਢਣਾ, ਮੇਰੇ ਹਿਸਾਬ ਨਾਲ ਜੇ ਕਿਤੇ ਤੁਸੀਂ ਇਹ 'ਚੋਂ ਕੱਖ ਕੱਢਣਾ ਤਾਂ ਇੱਦਾਂ ਕਰੋ, ਦਵਾਈ ਆਉਂਦੀ ਹੈ ਇੱਕ ਜਿਹੜੀ ਕਿ ਇਹਨਾਂ ਨੂੰ, ਜਿਹੜੇ ਜਾਨਵਰ ਹੁੰਦੇ ਆ ਪਾਣੀ 'ਚ, ਇਹਨਾਂ ਨੂੰ ਮਾਰ ਵੀ ਦਿੰਦੀ ਆ, ਪਰੇ ਵੀ ਭਜਾ ਦਿੰਦੀ ਆ। ਉਹਦੀ ਥੋੜ੍ਹੀ ਜਿਹੀ ਡੋਜ਼ ਇੱਕ ਜਾਂ ਦੋ ਦਿਨ ਪਹਿਲਾਂ ਪਾ ਦਿਓ, ਤਾਂ ਕਿ ਜਿਹੜੇ ਜਾਨਵਰ ਹੋਣ, ਜਦੋਂ ਤੁਸੀਂ ਵੱਟਾਂ ਖੁਰਚਣੀਆਂ ਨੇ, ਸਾਫ਼ ਕਰਨੀਆਂ ਨੇ, ਤਾਂ ਵੱਟਾਂ ਐਨ ਸਾਫ਼ ਹੋ ਜਾਣ ਵਿੱਚੋਂ, ਮੰਨ ਲਓ ਵੀ ਜਿਹੜਾ ਜਾਨਵਰ ਆ ਉਹ ਭੱਜ ਸਕੇ ਅਤੇ ਤੁਹਾਡਾ ਜਿਹੜਾ ਨੁਕਸਾਨ ਆ ਉਹ ਨਾ ਹੋ ਸਕੇ। ਸੋ ਮੇਰੀ ਤਾਂ ਬਾਕੀ ਰਾਏ ਇਹ ਆ ਵੀ ਹੈ ਚੀਜ਼ ਚੰਗੀ ਹੈ, ਇਹ ਮਾੜੀ ਨਹੀਂ ਹੈਗੀ, ਪਰ ਆਹ ਜਿਹੜਾ ਨੁਕਸਾਨ ਆ ਇਹ ਜੇ ਅਸੀਂ ਆਪਾਂ ਮਾੜਾ ਜਿਹਾ ਧਿਆਨ ਦੇ ਲਈਏ, ਹੈ ਨਾ, ਇਹ ਤੋਂ ਬਚਿਆ ਜਾ ਸਕਦਾ। ਕਿਉਂਕਿ ਪਾਣੀ ਦੇ ਵਿੱਚ ਇੰਨੇ ਕੁ ਜੀਵ ਜੰਤੂ ਆ ਜਿਹੜੇ ਕਿ ਬਾਹਰ ਦਿਖਦੇ ਨੇ, ਧਰਤੀ 'ਤੇ ਫਿਰਦੇ ਨੇ ਜੀਵ ਜੰਤੂ, ਉਹਦੇ ਨਾਲੋਂ ਕਿਤੇ ਦੁੱਗਣੇ ਚੌਗਣੇ ਨੇ ਪਾਣੀ ਦੇ ਵਿੱਚ ਨੇ ਜਿਹੜੇ। ਤੁਸੀਂ ਚਾਹੇ ਸਰਚ ਕਰਕੇ ਦੇਖ ਲਿਓ ਵੀ ਜਿਹੜੇ ਆਪਾਂ ਨੂੰ ਅੱਖਾਂ ਨਾਲ ਬਾਹਰ ਦੀਂਹਦੇ ਨੇ, ਉਹਦੇ ਨਾਲੋਂ ਜਿਹੜੇ ਜਾਨਵਰਾਂ ਦੀ ਗਿਣਤੀ ਆ ਉਹ ਪਾਣੀ ਦੇ ਵਿੱਚ ਕਿਤੇ ਜ਼ਿਆਦਾ। ਸੋ ਤੁਹਾਨੂੰ ਕਿਹੜੇ ਜਾਨਵਰ ਨੇ ਕਿੱਥੇ ਕੱਟ ਲੈਣਾ ਕੁਛ ਨਹੀਂ ਪਤਾ। ਸੋ ਕਿਹੜੀ ਜਾਨਵਰ 'ਚ ਕਿਹੜੀ ਜ਼ਹਿਰ ਆ, ਉਹਦਾ ਕੀ ਐਂਟੀਡੋਟ ਆ, ਹੈ ਨਾ, ਉਹ ਵੀ ਕਿਸੇ ਨੂੰ ਪਤਾ ਨਹੀਂ ਹੈਗਾ ਐਡਾ ਖਾਸ। ਸੋ ਫਿਰ ਡਾਕਟਰਾਂ ਦਾ ਤਾਂ ਇੱਕ ਕਿਸਮ ਦਾ ਤੁੱਕਾ ਹੀ ਹੁੰਦਾ, ਤੁਸੀਂ ਸਭ ਜਾਣਦੇ ਆ।
ਸੋ ਜੇਕਰ ਪਹਿਲਾਂ ਹੀ ਸਾਵਧਾਨੀ ਵਰਤੀ ਜਾਵੇ ਤਾਂ ਸਭ ਤੋਂ ਬੈਟਰ ਆ। ਸੋ ਵੀਡੀਓ ਇੱਥੇ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਆ। ਆਪਾਂ ਗੇੜਾ ਦੇ ਆਏ ਉੱਪਰ ਦੀ, ਠੀਕ ਹੈ ਜੀ। ਆਇਆ ਮੈਂ ਡਰਦਾ ਡਰਦੀ ਹਾਂ ਕਿਉਂਕਿ ਮੈਂ ਸੋਟੀ ਨਹੀਂ ਨਾਲ ਲੈ ਕੇ ਆਇਆ। ਪਹਿਲਾਂ ਕੁੱਤੇ ਫਿਰਦੇ ਸੀ ਤਿੰਨ ਚਾਰ ਇਕੱਠੇ ਹੀ। ਘਰੋਂ ਨਿਕਲਣ ਤੋਂ ਬਾਅਦ ਆ ਗੱਲ ਯਾਦ ਆ ਗਈ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਪਰ ਕੁੱਤਿਆਂ ਤੋਂ ਡਰਦੇ ਮਾਰੇ ਸੋਚਿਆ ਵੀ ਚਲ ਇੱਦਾਂ ਤਾਂ ਨਹੀਂ ਮਗਰ ਪੈਂਦੇ। ਸੋ ਆਪਾਂ ਤਾਂ ਰਾਉਂਡ ਅਪ ਕੀਤੀ ਹੋਈ ਆ, ਦੇਖੋ ਖੱਬਲ ਸੁਕਾਇਆ ਪਿਆ ਆਪਣਾ ਤਾਂ ਕਰਕੇ ਸਪਰੇ। ਇੰਨਾ ਬਰੀਕੀ ਨਾਲ ਕੱਖ ਕੱਢਿਆ ਮੈਂ ਜੀਰੀ ਚੋਂ ਛੱਡ ਗੱਲ ਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਬੂਝਾ ਰਹਿ ਜਾਂਦਾ ਕੱਖ ਦਾ। ਇਹਨੂੰ ਇੱਦਾਂ ਪੱਟ ਲਓ, ਧੋ ਲਓ, ਧੋ ਕੇ ਜਿੱਥੇ ਮਰਜ਼ੀ ਸੁੱਟ ਦਿਓ ਇਹਨੂੰ, ਸੁੱਕ ਜਾਂਦਾ। ਇੱਦਾਂ ਧੋ ਕੇ ਜੜ ਜੀ ਧੋਤਾ ਹੋਵੇ ਨਾ ਕੱਖ ਫਿਰ ਸੁੱਕ ਜਾਂਦਾ। ਪਹਿਲਾਂ ਵੱਟ 'ਤੇ ਰੱਖ ਦਿਓ, ਇਕੱਠਾ ਹੀ ਲੈ ਕੇ ਆਪਦਾ ਬਾਹਰ ਸੁੱਟ ਦਿਓ ਫਿਰ। ਹੁਣ ਮੇਰੇ ਕੋਲ ਤਾਂ ਚਲੋ ਦੋ ਬੂਝੇ ਸੀ, ਮੈਂ ਤਾਂ ਕਰਕੇ ਕੱਢ ਲਿਆ ਆ, ਨਹੀਂ ਪਹਿਲਾਂ ਦੋ ਤਿੰਨ ਥੈਲੇ ਭਰ ਭਰ ਕੇ ਸਿੱਟੇ ਆ। ਦੋ ਵਾਰੀ ਕੱਖ ਕੱਢਤਾ ਜੀਰੀ ਚੋਂ। ਸੋ ਆਹ ਆਪਣਾ ਬਾਜਰਾ ਤੇ ਸਰ੍ਹੋਂ, ਸਰ੍ਹੋਂ ਘਰੇ ਵੀ ਜੰਮੀ ਆਈ, ਇੱਥੇ ਵੀ ਜੰਮੀ ਆਈ। ਜਿਹਨੂੰ ਕਿ ਸਾਗ ਕਹਿੰਦੇ ਆ ਲੋਕ ਬਹੁਤ ਭਾਸ਼ਾ 'ਚ, ਸ਼ਹਿਰੀ ਕਹਿੰਦੇ ਆ ਸਾਗ ਬੀਜ ਤਾ, ਸਾਗ ਨਹੀਂ ਸਰ੍ਹੋਂ ਹੁੰਦੀ ਆ ਉਹ। ਸਰ੍ਹੋਂ ਆਪਣੀ ਹੋ ਗਈ। ਸਰ੍ਹੋਂ ਦੀ ਪਛਾਣ ਕੀ ਆ? ਆਹ ਦੇਖੋ ਬਾਜਰੇ ਦੇ ਵਿੱਚ ਆ ਤਿਤਲੀ ਟਾਈਪ ਸਰ੍ਹੋਂ ਦਾ ਡੱਕਾ ਹੈ, ਠੀਕ ਆ, ਬਹੁਤ ਆ ਇਹਦੇ ਵਿੱਚ ਜੰਮੀ ਹੋਈ। ਚਲੋ ਠੀਕ ਹੈ ਜੀ, ਮਿਲਾਂਗੇ ਨਵੇਂ ਕਿਸੇ ਵੀਡੀਓ ਤੇ, ਉਦੋਂ ਤੱਕ ਸਾਰਿਆਂ ਦਾ ਧੰਨਵਾਦ। ਜਿਉਂਦੇ ਵਸਦੇ ਰਹੋ। ਸਾਗ ਦੇਖਣਾ ਸ਼ਹਿਰੀਆਂ ਦਾ ਕੰਮ, ਤਿਤਲੀ ਟਾਈਪ ਪੱਤੇ ਨੇ ਜਿਹੜੇ, ਇਹ ਸਾਗ ਦੇ ਹੀ ਨੇ, ਸਾਰਾ ਨਾਲ ਨਾਲ ਆ। ਵੀਡੀਓ ਦੇਖਣ ਲਈ ਧੰਨਵਾਦ।